ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਅੰਮ੍ਰਿਤਸਰ ਦੇ ਨਾਲ, ਜਿੱਥੇ ਕਿ ANTF ਅਤੇ BSF ਨੇ ਸਾਂਝਾ ਆਪਰੇਸ਼ਨ ਕੀਤਾ ਤੇ ਇਸ ਆਪਰੇਸ਼ਨ ਦੇ ਦੌਰਾਨ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਜੋ ਹੈ ਉਹ ਬਰਾਮਦ ਕੀਤੀ ਗਈ ਹੈ। ਦਰਅਸਲ ਅੰਮ੍ਰਿਤਸਰ ਦੇ ਦੱਸੇ ਕਿ ਥਾਣਾ ਲਪੋਕੇ ਅਧੀਨ ਆਉਂਦੇ ਪਿੰਡ ਡੱਲੇਕੇ ਦੇ ਵਿੱਚ ਇਹ ਰਿਕਵਰੀ ਕੀਤੀ ਗਈ ਹੈ, ਜਿੱਥੇ ਕਿ ਦੱਸਿਆ ਜਾ ਰਿਹਾ ਹੈ ਕਿ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਬਰਾਮਦ ਹੋਈ ਹੈ। DGP Punjab ਗੌਰਵ ਯਾਦਵ ਦੇ ਵੱਲੋਂ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਅੰਤਰਰਾਸ਼ਟਰੀ ਨਸ਼ਾ ਤਸਕਰੀ ਦਾ ਭਾਂਡਾਫੋੜ ਜੋ ਹੈ ਇੱਥੇ ਕਰ ਦਿੱਤਾ ਗਿਆ ਹੈ ਤੇ ਉਸ ਨੂੰ ਨਾਕਾਮ ਕੀਤਾ ਗਿਆ ਨਸ਼ਾ ਤਸਕਰੀ ਦੇ ਇਸ ਪੂਰੇ ਰੈਕੇਟ ਨੂੰ। ਸੋ ਫਿਲਹਾਲ ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਜੋ ਕਿ ਹੈਰੋਇਨ ਬਰਾਮਦ ਕੀਤੀ ਗਈ ਹੈ। 12 ਕਿਲੋ 50 ਗ੍ਰਾਮ ਇਹ ਹੈਰੋਇਨ ਦੱਸੀ ਜਾ ਰਹੀ ਹੈ, ਜਿਸ ਦੀ ਕਰੋੜਾਂ ਦੀ ਕੀਮਤ ਹੈ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ। ਸੋ ਮੇਰੇ ਸਹਿਯੋਗੀ ਅਕਸ਼ੇ ਸੁਨਖ ਮੇਰੇ ਨਾਲ ਜੁੜੇ ਹੋਏ ਨੇ। ਅਕਸ਼ੇ, ਕੀ ਕੁਝ ਜਾਣਕਾਰੀ ਹੈ, ਕੀ ਕੁਝ ਅਪਡੇਟ ਹੈ ਜੋ ਇਹ ਰਿਕਵਰੀ ਅੱਜ ANTF ਦੇ ਵੱਲੋਂ ਕੀਤੀ ਗਈ ਹੈ, ਜੋ ਇਹ ਸਾਂਝਾ ਆਪਰੇਸ਼ਨ ਕੀਤਾ BSF ਨੇ ਤੇ ANTF ਨੇ?
ਜੀ ਬਿਲਕੁਲ ਅਨੂ, ਇਹ ਜੋ ਹੈਰੋਇਨ ਦੀ ਰਿਕਵਰੀ ਹੈਗੀ ਆ, ਇਹ ਲੋਪੋਕੇ ਦੇ ਅਧੀਨ ਆਉਂਦੇ ਇੱਕ BOP ਤੋਂ ਜਿਹੜੀ ਹੈ ਇਹ ਰਿਕਵਰੀ ਕੀਤੀ ਗਈ ਆ, ਡੱਲੇ ਕੇ POP ਤੋਂ ਕੀਤੀ ਗਈ ਆ। ਦੱਸ ਦਈਏ ਕਿ ਲਗਾਤਾਰ ਪਾਕਿਸਤਾਨ ਵੱਲੋਂ ਨਾਪਾਕ ਹਰਕਤਾਂ ਕੀਤੀਆਂ ਜਾ ਰਹੀਆਂ ਨੇ, ਲਗਾਤਾਰ ਪਾਕਿਸਤਾਨ ਵੱਲੋਂ ਡਰੋਨ ਦੀ ਐਕਟੀਵਿਟੀ ਵਧਾਈ ਜਾ ਰਹੀ ਹੈ, ਕਿਉਂਕਿ ਜਿੱਦਾਂ ਬੀਤੇ ਦਿਨਾਂ ਦੇ ਵਿੱਚ ਅਸੀਂ ਗੱਲ ਸਾਂਝੀ ਕੀਤੀ ਸੀਗੀ ਕਿ ਜੋ ਧੁੰਦ ਦੇ ਦਿਨਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਜੋ ਐਕਟੀਵਿਟੀ ਵਧਾ ਦਿੱਤੀ ਜਾਂਦੀ ਹੈ, ਤਾਂ BSF ਤੇ ਪੰਜਾਬ ਪੁਲਿਸ ਵਾਸਤੇ ਇੱਕ ਵੱਡੀ ਚੁਣੌਤੀ ਜਿਹੜੀ ਹੈ ਇਹ ਧੁੰਦ ਹੁੰਦੀ ਹੈ, ਕਿਉਂਕਿ ਇਸ ਧੁੰਦ ਦੇ ਵਿੱਚ ਕਈ ਇਹੋ ਜਿਹੀਆਂ ਐਕਟੀਵਿਟੀਜ਼ ਜਿਹੜੀਆਂ ਵੱਧ ਜਾਂਦੀਆਂ ਨੇ, ਕਿਉਂਕਿ ਜਿਹੜੇ ਤਸਕਰ ਨੇ ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾਤਰ ਵੱਧ ਚੜ੍ਹ ਕੇ ਸਾਹਮਣੇ ਆਉਂਦੇ ਨੇ, ਕਿਉਂਕਿ ਇਹ ਧੁੰਦ ਕਿਤੇ ਨਾ ਕਿਤੇ ਉਹਨਾਂ ਵਾਸਤੇ ਬਿਲਕੁਲ ਸੇਫ ਹੈ, ਕਿਉਂਕਿ ਕਿਸੇ ਵੀ ਤਰ੍ਹਾਂ ਦੇ ਨਾਲ ਕੋਈ CCTV footage ਦੇ ਵਿੱਚ ਨਹੀਂ ਆਉਂਦਾ।
ਜੀ। ਜੀ। ਹੂੰ
ਤਾਂ ਇੱਕ BSF ਦੇ ਨਾਲ ਐਂਟੀ ਨਾਰਕੋਟਿਕ ਵੱਲੋਂ ਟੀਮ ਵੱਲੋਂ ਜਿਹੜਾ ਇੱਕ ਸਾਂਝਾ ਆਪਰੇਸ਼ਨ ਸੀਗਾ, ਜਿਸ ਦੇ ਵਿੱਚ ਕਿ 12 ਕਿਲੋ 50 ਗ੍ਰਾਮ ਹੈਰੋਇਨ ਫੜੀ ਗਈ ਹੈ, ਜੋ ਕਿ ਕਰੋੜਾਂ ਦੀ ਹੈਰੋਇਨ ਹੈਗੀ ਹੈ।
ਹੂੰ ਜੀ।
ਹਾਲਾਂਕਿ DGP ਸਾਹਿਬ ਵੱਲੋਂ ਟਵੀਟ ਕੀਤਾ ਗਿਆ, ਲੇਕਿਨ ਹਾਲਾਤਾਂ ਦੀ ਗੱਲ ਕਰੀਏ ਅਨੂ ਤਾਂ ਲਗਾਤਾਰ ਇਹ ਸਿਰਫ ਅੱਜ ਹੀ ਨਹੀਂ, ਅਗਰ ਅਸੀਂ ਇੱਕ ਮਹੀਨੇ ਦੀ ਗੱਲ ਕਰਾਂਗੇ ਤਾਂ ਮਹੀਨੇ ਦੇ ਵਿੱਚ 20 ਤੋਂ 21 ਦਿਨ ਲਗਾਤਾਰ ਇਹੋ ਜਿਹੇ ਕੰਮ ਸਾਹਮਣੇ ਆਉਂਦੇ ਨੇ, ਕਿਉਂਕਿ ਬਹੁਤ ਜ਼ਿਆਦਾ ਸਪਲਾਈ ਜਿਹੜੀ ਹੈ ਪਾਕਿਸਤਾਨ ਵੱਲੋਂ ਇੱਧਰ ਕੀਤੀ ਜਾਂਦੀ ਹੈ।
ਹੂੰ ਹੂੰ
ਲੇਕਿਨ ਜਿਹੜੇ ਦੇਸ਼ ਧਰੋਹੀ ਹੈਗੇ ਨੇ, ਜਿਹੜੇ ਲੋਕ ਇੱਧਰੋਂ ਦੀ ਪਾਕਿਸਤਾਨ ਦੀ ਜਿਹੜੀ ਸਮੱਗਰੀ ਜਦੋਂ ਉੱਧਰੋਂ ਇੱਧਰ ਆਉਂਦੀ ਆ ਤਾਂ ਉਹ ਲੈਣ ਵਾਸਤੇ ਉੱਥੇ ਪਹੁੰਚਦੇ ਨੇ, ਤਾਂ ਸਾਡੀ ਜਿਹੜੀ BSF ਹੈ ਇਹੋ ਜਿਹੇ ਦੇਸ਼ ਧਰੋਹੀਆਂ ਦੇ ਉੱਤੇ ਜਿਹੜੀ ਲਗਾਤਾਰ ਨਿਗਾਹ ਬਣਾ ਕੇ ਰੱਖਦੀ ਆ, ਤਾਂ ਜੋ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਮੌਕੇ ਦੇ ਉੱਤੇ ਕੀਤੀ ਜਾ ਸਕੇ।
ਜੀ। ਹੂੰ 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 ਹੂੰ
ਲੇਕਿਨ ਹਾਲਾਤਾਂ ਦੀ ਗੱਲ ਕਰੀਏ ਤਾਂ ਹਾਲਾਤ ਇੰਨੇ ਕੁ ਮਾੜੇ ਹੋ ਚੁੱਕੇ ਨੇ ਕਿ ਗੁਰੂ ਨਗਰੀ ਦੇ ਨਾਲ ਲੱਗਦੇ ਜਿੰਨੀ ਬਾਰਡਰ ਬੈਲਟ ਹੈਗੀ ਆ ਤਾਂ ਸਾਰੀ ਇਸ ਨਸ਼ੇ ਦੀ ਦਲਦਲ ਦੇ ਵਿੱਚ ਫਸੀ ਹੋਈ ਆ।
ਜੀ ਜੀ। ਹੂੰ
ਤਾਂ ਇਸ ਦਲਦਲ ਚੋਂ ਕੱਢਣ ਵਾਸਤੇ ਹਾਲਾਂਕਿ ਪੰਜਾਬ ਸਰਕਾਰ ਵੱਡੇ ਪ੍ਰਯਾਸ ਕਰ ਰਹੀ ਆ, ਲੇਕਿਨ ਹੁਣ ਤੱਕ ਕਾਫੀ ਜ਼ਿਆਦਾ ਜੋ ਇਹੋ ਜਿਹੇ ਦੇਸ਼ ਧਰੋਹੀ ਵੀ ਫੜੇ ਗਏ ਨੇ, ਲੇਕਿਨ ਅੱਜ ਜਿਹੜੀ ਇਹ ਜੋ ਕਹਿ ਸਕਦੇ ਸਮੱਗਰੀ ਫੜੀ ਗਈ ਹੈ, ਤਾਂ ਇਸ ਦੇ ਉੱਤੇ ਜੋ ਇੱਕ ਵੱਡੀ ਕਾਮਯਾਬੀ ਕਹਿ ਸਕਦੇ ਹਾਂ BSF ਤੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੂੰ ਜੋ ਮਿਲਦੀ ਦਿਖਾਈ ਦੇ ਰਹੀ ਹੈ।
ਹੂੰ
ਜੀ।
ਜੀ ਬਿਲਕੁਲ ਅਕਸ਼ੇ, ਸੋ ਇਹ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਦਰਅਸਲ ਡਰੋਨ ਦੇ ਜ਼ਰੀਏ ਕਿਹਾ ਜਾ ਰਿਹਾ ਕਿ ਇਹ ਜਿਹੜੀ ਖੇਪ ਹੈ ਉੱਥੇ ਖੇਤਾਂ ਦੇ ਵਿੱਚ ਸੁੱਟੀ ਗਈ ਸੀ ਤੇ ਡਰੋਨ ਦੀ ਹਲਚਲ ਬਾਰੇ ਇਨਪੁਟ ਜਿਹੜੀ ਹੈ ਉਹ ਪਹੁੰਚੀ ਪ੍ਰਸ਼ਾਸਨ ਤੱਕ, ਪੁਲਿਸ ਪ੍ਰਸ਼ਾਸਨ ਤੱਕ, ਜਿਸ ਤੋਂ ਬਾਅਦ ਉੱਥੇ ਸਰਚ ਅਭਿਆਨ ਜਿਹੜਾ ਚਲਾਇਆ ਗਿਆ, ਸਰਚ ਆਪਰੇਸ਼ਨ ਚਲਾਇਆ ਗਿਆ ਤੇ ਉਸ ਮਗਰੋਂ ਇਹ 12 ਕਿਲੋ ਹੈਰੋਇਨ ਜਿਹੜੀ ਹੈ ਉਹ ANTF ਤੇ BSF ਨੇ ਬਰਾਮਦ ਕੀਤੀ ਹੈ। ਸੋ ਇਸ ਤੋਂ ਬਾਅਦ ਦੱਸਦੇ ਕਿ ਹੁਣ ਅਗਲੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਗਈ ਹੈ। FIR ਦਰਜ ਕਰਕੇ ਮਾਮਲੇ ਦੀ ਜਾਂਚ ਪੜਤਾਲ ਜਿਹੜੀ ਹੈ ਗੰਭੀਰਤਾ ਦੇ ਨਾਲ ਹੁਣ ਅੱਗੇ ਵਧਾ ਦਿੱਤੀ ਗਈ ਹੈ ਪੁਲਿਸ ਪ੍ਰਸ਼ਾਸਨ ਦੇ ਵੱਲੋਂ। ਸੋ ਅਗਲੀ ਖਬਰ ਦਾ ਵੀ ਰੁਖ ਕਰ ਲੈਂਦੇ ਹਾਂ ਤਾਂ ਅੰਮ੍ਰਿਤਸਰ ਦੇ ਛੇਹਰਟਾ ਇਲਾਕੇ ਤੋਂ ਵੱਡੀ ਖਬਰ ਸਾਹਮਣੇ ਆਈ ਹੈ। ਦੱਸਦੇ ਕਿ ਇੱਥੇ ਜੋ ਹੈ ਦੋ ਧਿਰਾਂ ਵਿਚਕਾਰ ਗੋਲੀਬਾਰੀ ਹੋਈ ਹੈ। ਫਾਇਰਿੰਗ ਦੇ ਨਾਲ ਮੁੜ ਤੋਂ ਅੰਮ੍ਰਿਤਸਰ ਦਹਿਲਿਆ। ਦਰਅਸਲ ਦੱਸਿਆ ਜਾ ਰਿਹਾ ਕਿ XUV ਸਵਾਰ ਕੁਝ ਨੌਜਵਾਨ ਜੋ ਹੈ ਆਂਦੇ ਨੇ, ਗਲੀ ਦੇ ਵਿੱਚ ਖੜੇ ਇੱਕ ਦੂਸਰੇ ਨੌਜਵਾਨ ਦੇ ਉੱਤੇ ਉਹਨਾਂ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਨੇੜਲੇ CCTV ਦੇ ਵਿੱਚ ਸਾਰੀ ਇਹ ਘਟਨਾ ਕੈਦ ਹੋ ਜਾਂਦੀ ਹੈ। ਆਪਸੀ ਰੰਜਿਸ਼ ਦੱਸੀ ਜਾ ਰਹੀ ਹੈ, ਪੁਰਾਣੀ ਰੰਜਿਸ਼ ਨੂੰ ਲੈ ਕੇ ਜੋ ਹੈ ਇਹ ਗੋਲੀਬਾਰੀ ਕੀਤੀ ਗਈ ਹੈ। ਸੋ ਇਸ ਪੂਰੇ ਦੱਸੇ ਕਿ ਝੜਪ ਦੇ ਵਿੱਚ ਫਾਇਰਿੰਗ ਦੌਰਾਨ ਜੋ ਹੈ ਇੱਕ ਨੌਜਵਾਨ ਜਿਸ ਦਾ ਨਾਮ ਜਸਪਾਲ ਸਿੰਘ ਦੱਸਿਆ ਜਾ ਰਿਹਾ ਹੈ ਉਹ ਜ਼ਖਮੀ ਹੋਇਆ ਹੈ ਤੇ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਸਪਾਲ ਸਿੰਘ ਜ਼ਖਮੀ ਹੋ ਕੇ ਹੀ ਜਿਹੜਾ ਹੈ ਖੁਦ ਦੱਸਿਆ ਜਾ ਰਿਹਾ ਕਿ ਪੁਲਿਸ ਥਾਣੇ ਪਹੁੰਚਦਾ ਹੈ, ਉੱਥੇ ਸ਼ਿਕਾਇਤ ਦਿੰਦਾ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਸਪਾਲ ਸਿੰਘ ਨੂੰ ਜ਼ਖਮੀ ਹਾਲਾਤ ਦੇ ਵਿੱਚ ਗੋਲੀ ਲੱਗੇ ਨੂੰ ਜੋ ਹੈ ਹਸਪਤਾਲ ਪਹੁੰਚਾਇਆ ਜਾਂਦਾ ਹੈ। ਸੋ ਅਕਸ਼ੇ ਜੀ, ਮੇਰੇ ਇਸ ਵੀ ਖਬਰ ਦੇ ਨਾਲ ਤੁਹਾਡੀ ਜਾਣਕਾਰੀ ਜ਼ਰੂਰ ਲਵਾਂਗੇ ਕਿ ਇਸ ਮਾਮਲੇ ਵਿੱਚ ਕੀ ਕੁਝ ਅਪਡੇਟ ਸਾਹਮਣੇ ਆਈ, ਕਿਉਂਕਿ ਪਰਸੋਂ ਵੀ ਇਸੇ ਤਰੀਕੇ ਦੇ ਨਾਲ ਗੋਲੀਆਂ ਚੱਲੀਆਂ ਸੀਗੀਆਂ। ਬੀਤੇ ਕੱਲ ਜੋ ਹੈ ਉਹ ਵੀ ਖਬਰ ਅਸੀਂ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਸੀ, ਜੋ ਸਕੂਲੀ ਵਿਦਿਆਰਥੀਆਂ ਦੀ ਝੜਪ ਹੋਈ ਸੀ ਉਸ ਵਿੱਚ ਵੀ ਫਾਇਰਿੰਗ ਹੋਈ ਤੇ ਹੁਣ ਮੁੜ ਤੋਂ ਛੇਹਰਟਾ ਇਲਾਕੇ ਦੇ ਵਿੱਚੋਂ ਇਹ ਖਬਰ ਸਾਹਮਣੇ ਆਈ ਹੈ ਕਿ ਉੱਥੇ ਵੀ ਗੋਲੀਬਾਰੀ ਹੋਈ ਹੈ। ਇਸ ਬਾਰੇ ਕੀ ਕੁਝ ਜਾਣਕਾਰੀ ਹੈ?
ਜੀ ਬਿਲਕੁਲ ਅਨੂ, ਇਹ ਜੋ ਗੋਲੀ ਆ ਕੱਲ ਦੇਰ ਸ਼ਾਮ ਨੂੰ ਜਿਹੜੀ ਆ ਉੱਥੇ ਚੱਲਦੀ ਆ, ਤਾਂ ਇਹ ਗੋਲੀ ਜੋ ਆ ਛੇਹਰਟਾ ਦੇ ਇਲਾਕਾ ਨਰਾਇਣਗੜ੍ਹ ਵਿਖੇ ਚੱਲਦੀ ਆ। ਹਾਲਾਂਕਿ ਦੋ ਗੁੱਟਾਂ ਦੇ ਵਿੱਚ ਇਹ ਜੋ ਆਪਸੀ ਰੰਜਿਸ਼ ਨੂੰ ਲੈ ਕੇ ਫਾਇਰਿੰਗ ਹੁੰਦੀ ਹੈ। ਦੱਸ ਦਈਏ ਕਿ ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਉਹਨਾਂ ਦੇ ਉੱਤੇ ਵੀ ਪਹਿਲਾਂ ਵੀ ਨਸ਼ੇ ਦੇ ਪਰਚੇ ਜਿਹੜੇ ਆ ਦਰਜ ਹੈਗੇ ਆ, ਤਾਂ ਜਿਸ ਵਿਅਕਤੀ ਦੇ ਉੱਤੇ, ਜਸਪਾਲ ਦੇ ਉੱਤੇ ਗੋਲੀ ਚੱਲੀ ਆ, ਉਸ ਦੇ ਉੱਤੇ ਵੀ ਨਸ਼ੇ ਦੇ ਪਰਚੇ ਜਿਹੜੇ ਆ ਉਹ ਦਰਜ ਹੈਗੇ ਆ। ਹਾਲਾਂਕਿ ਰਾਤ ਨੂੰ ਜੋ ACP ਨੇ ਉੱਥੋਂ ਦੇ, ਤਾਂ ਉਹਨਾਂ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਸੀਗੀ, ਲੇਕਿਨ ਇਹ ਜਦੋਂ ਨੌਜਵਾਨ ਆਪਣੀ ਗਲੀ ਦੇ ਵਿੱਚ ਮੌਜੂਦ ਹੁੰਦਾ ਤਾਂ XUV ਸਵਾਰ ਜਦੋਂ ਨੌਜਵਾਨ ਆਉਂਦੇ ਨੇ ਤਾਂ ਇਸ ਦੇ ਉੱਤੇ ਫਾਇਰਿੰਗ ਕਰ ਦਿੰਦੇ ਨੇ, ਜਦੋਂ ਕਿ ਗੋਲੀ ਜਿਹੜੀ ਹੈ ਉਹ ਗੇਟ ਤੋਂ ਵੱਜ ਕੇ ਜਿਹੜੀ ਹੈ ਇਸ ਨੌਜਵਾਨ ਦੇ ਲੱਤ ਤੇ ਲੱਗਦੀ ਹੈ, ਤਾਂ ਜਿਸ ਤੋਂ ਬਾਅਦ ਕਿ ਉਹ ਜ਼ਖਮੀ ਹੋ ਜਾਂਦਾ ਹੈ। ਲੇਕਿਨ ਅਨੂ, ਇਸ ਦੇ ਵਿੱਚ ਇੱਕ ਬਹੁਤ ਹੀ ਸ਼ਰਮਨਾਕ ਗੱਲ ਇਹ ਆ ਕਿ ਜੋ ਅੰਮ੍ਰਿਤਸਰ ਦਾ ਪ੍ਰਸ਼ਾਸਨ ਹੈ ਕਿ ਉਹ ਕਿਹੜੀ ਕੁੰਭਕਰਨੀ ਨੀਂਦ ਸੁੱਤਾ ਜਿਸ ਨੂੰ ਇੰਨਾ ਨਹੀਂ ਪਤਾ ਕਿ ਹਾਲਾਤ ਲਗਾਤਾਰ ਮਾੜੇ ਹੋਏ ਨੇ। ਲਗਾਤਾਰ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਲਗਾਤਾਰ ਸੀਪੀ ਸਾਹਿਬ ਕਹਿੰਦੇ ਆ ਕਿ ਸ਼ਹਿਰ ਦੇ ਹਾਲਾਤ, ਕਾਨੂੰਨੀ ਵਿਵਸਥਾ ਬਿਲਕੁਲ ਠੀਕ ਹੈ, ਲੇਕਿਨ ਇਹ ਠੀਕ ਹੈ ਕਿ ਹਰ ਦੂਜੇ ਦਿਨ ਜਿਹੜੀ ਆ ਫਾਇਰਿੰਗ ਹੋ ਰਹੀ ਹੈ, ਹਰ ਦੂਜੇ ਦਿਨ ਕਤਲ ਹੋ ਰਹੇ ਨੇ, ਨੌਜਵਾਨ ਜਿਹੜੇ ਨੇ ਕਿਤੇ ਨਾ ਕਿਤੇ ਜਾਂ ਤਾਂ ਨਸ਼ੇ ਦੀ ਭੇਟ ਚੜ੍ਹ ਰਹੇ ਨੇ ਜਾਂ ਫਿਰ ਇਹੋ ਜਿਹੀ ਜੋ ਹਮਲਾਵਰ ਜਦੋਂ ਇੱਕ ਦੂਜੇ ਦੀ ਜਾਨ ਲੈ ਲੈਂਦੇ ਆ ਜਾਂ ਫਿਰ ਇਹਨਾਂ ਦੀ ਭੇਟ ਚੜ੍ਹ ਰਹੇ ਨੇ।
ਜੀ।
ਲੇਕਿਨ ਪ੍ਰਸ਼ਾਸਨ ਜੋ ਆ ਕੁੰਭਕਰਨੀ ਨੀਂਦ ਸੁੱਤਾ ਹੋਇਆ।
ਹੂੰ
ਪ੍ਰਸ਼ਾਸਨ ਨੂੰ ਸਿਰਫ ਮਤਲਬ ਹੈਗਾ ਜਦੋਂ ਗੋਲੀ ਚੱਲ ਪੈਂਦੀ ਆ, ਬਾਅਦ ਚ ਪ੍ਰੈਸ ਕਾਨਫਰੰਸ ਕਰ ਲਈ, ਉਸ ਤੋਂ ਬਾਅਦ ਬਿਲਕੁਲ ਸ਼ਾਂਤ ਹੋ ਕੇ ਬੈਠ ਗਏ।
ਹੂੰ ਹੂੰ
ਹਾਲਾਂਕਿ ਜੇਕਰ ਅਸੀਂ ਗੁਰੂ ਨਗਰੀ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਇੰਨੇ ਮਾੜੇ ਹਾਲਾਤ ਨੇ ਕਿ ਜਦੋਂ ਟੂਰਿਸਟ ਅੱਜ ਦੇ ਸਮੇਂ 'ਚ ਜਦੋਂ ਬਾਹਰੋਂ ਗੁਰੂ ਨਗਰੀ ਵਿਖੇ ਆਉਂਦਾ ਤਾਂ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਵੀ ਹੁਣ ਡਰ, ਖੌਫ ਜਿਹੜਾ ਦਿਖਾਈ ਦਿੰਦਾ।
ਹੂੰ ਜੀ। ਅਕਸ਼ੇ, ਇੱਥੇ ਇਹ ਵੀ ਸਵਾਲ ਹੈ ਕਿ ਜੋ ਇਹ ਕੇਸ ਹੋਇਆ ਹੈ, ਜੋ ਇਹ ਫਾਇਰਿੰਗ ਹੋਈ ਹੈ, ਇਸ ਦੇ ਵਿੱਚ ਜਿਹੜੇ ਆਰੋਪੀ ਨੇ, ਜਿਹੜੇ ਮੁਲਜ਼ਮ ਨੇ, ਜਿਨ੍ਹਾਂ ਨੇ ਗੋਲੀ ਚਲਾਈ ਹੈ, ਕਿ ਉਹਨਾਂ ਬਾਰੇ ਕੋਈ ਅਪਡੇਟ ਮਿਲੀ ਹੈ ਪੁਲਿਸ ਨੂੰ ਕਿ ਉਹ ਫਰਾਰ ਚੱਲ ਰਹੇ ਨੇ ਜਾਂ ਕਿੱਥੇ ਨੇ?
ਜੀ,
ਉਹਨਾਂ ਦੀ ਕਸਟਡੀ ਨੂੰ ਲੈ ਕੇ ਜਾਂ ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਕੋਈ ਖਬਰ ਮਿਲੀ ਹੋਵੇ?
ਹਾਲੇ ਤੱਕ ਪੂਰੇ ਦਾ ਪੂਰਾ ਪਰਿਵਾਰ ਨੂੰ ਉਹ ਘਰ ਦੇ ਵਿੱਚੋਂ ਭੱਜਿਆ ਹੋਇਆ, ਲੇਕਿਨ ਪੰਜਾਬ ਪੁਲਿਸ ਵੱਲੋਂ ਕਿਹਾ ਗਿਆ ਕਿ ਉਹਨਾਂ ਵੱਲੋਂ ਟੀਮਾਂ ਬਣਾ ਦਿੱਤੀਆਂ ਗਈਆਂ ਨੇ, ਉਹਨਾਂ ਦੀ ਜਿਹੜੀ ਆ ਪਿੱਛੇ ਉਹਨਾਂ ਦੀਆਂ ਟੀਮਾਂ ਲੱਗੀਆਂ ਹੋਈਆਂ ਨੇ, ਜਲਦ ਹੀ ਉਹਨਾਂ ਨੂੰ ਫੜ ਲਿੱਤਾ ਜਾਏਗਾ।
ਹੂੰ ਹੂੰ
ਲੇਕਿਨ ਹਾਲਾਤ ਦੀ ਗੱਲ ਕਰੀਏ ਅਨੂ, ਇੰਨੇ ਕੁ ਮਾੜੇ ਹਾਲਾਤ ਨੇ, ਪੰਜਾਬ ਪੁਲਿਸ ਇਹੋ ਜਿਹੇ ਝੂਠੇ ਦਾਅਵੇ ਕਰਦੀ ਦਿਖਾਈ ਦਿੰਦੀ ਆ ਹਰ ਵਕਤ, ਹਰ ਵਕਤ, ਕਿਉਂਕਿ ਲਗਾਤਾਰ ਅੱਜ ਕਹਿ ਸਕਦੇ ਆ ਕਿ 6ਵੇਂ ਤੋਂ 7ਵਾਂ ਦਿਨ ਹੋਏਗਾ, ਕਿਉਂਕਿ ਗੋਲੀ ਜਿਹੜੀ ਆ ਹਰ ਦੂਜੇ ਦਿਨ ਚੱਲਦੀ ਦਿਖਾਈ ਦੇ ਰਹੀ ਆ ਗੁਰੂ ਨਗਰੀ ਦੇ ਵਿੱਚ, ਜੋ ਕਿ ਗੁਰੂਆਂ ਦੀ ਨਗਰੀ ਆ, ਗੁਰੂਆਂ ਪੀਰਾਂ ਦੀ ਨਗਰੀ ਆ।
ਹੂੰ ਹੂੰ ਹੂੰ
ਜੇ ਆਪਾਂ ਕਹਿ ਲਈਏ ਕਿ ਦੇਸ਼ ਵਿਦੇਸ਼ ਤੋਂ ਸੰਗਤ ਜਦੋਂ ਗੁਰੂ ਨਗਰੀ ਵਿਖੇ ਆਉਂਦੀ ਆ ਤਾਂ ਉਹ ਆਪਣੇ ਆਪ ਨੂੰ ਗੁਰੂ ਨਗਰੀ ਵਿਖੇ ਆ ਕੇ ਇੱਕ ਮਹਿਫੂਜ਼ ਸਮਝਦੀ ਆ ਕਿ ਬਿਲਕੁਲ ਸੇਫ ਆਪਾਂ ਸ਼ਹਿਰ ਦੇ ਵਿੱਚ ਆ ਗਏ ਹਾਂ, ਗੁਰੂ ਦੀ ਨਗਰੀ ਚ ਆ ਗਏ ਹਾਂ। ਲੇਕਿਨ ਗੁਰੂ ਦੀ ਨਗਰੀ ਦੇ ਵਿੱਚ ਇਹੋ ਜਿਹੇ ਹਾਲਾਤ ਹੋਣ ਬਹੁਤ ਹੀ ਸ਼ਰਮਨਾਕ ਗੱਲ ਹੈ। ਇਹ ਕਿਤੇ ਨਾ ਕਿਤੇ DGP ਸਾਹਿਬ ਨੂੰ ਚਾਹੀਦਾ ਕਿ ਇਸ ਸ਼ਹਿਰ ਨੂੰ ਲੈ ਕੇ, ਜਿਸ ਨੂੰ ਕਿ ਪਵਿੱਤਰ ਸ਼ਹਿਰ ਦਾ ਦਰਜਾ ਦੇ ਦਿੱਤਾ ਗਿਆ ਹੋਵੇ ਸਰਕਾਰ ਵੱਲੋਂ, ਤੇ ਲੇਕਿਨ ਉਸ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਹਾਲਾਤ ਮਾੜੇ ਹੋਣ, ਉਸ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਗੋਲੀਆਂ ਸ਼ਰੇਆਮ ਚੱਲਣ, ਬਹੁਤ ਹੀ ਸ਼ਰਮਨਾਕ ਗੱਲ ਹੈ।
ਹੂੰ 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 ਹੂੰ
ਇਹ DGP ਸਾਹਿਬ ਨੂੰ ਚਾਹੀਦਾ ਕਿ ਸੀਪੀ ਸਾਹਿਬ ਤੋਂ ਇਸ ਚੀਜ਼ ਦਾ ਜਵਾਬ ਲਿੱਤਾ ਜਾਵੇ।
ਜੀ
ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਅਕਸ਼ੇ ਜਾਣਕਾਰੀ ਦੇਣ ਦੇ ਲਈ। ਸੋ ਇਹ ਅੰਮ੍ਰਿਤਸਰ ਦੇ ਛੇਹਰਟਾ ਦੇ ਵਿੱਚ ਬੀਤੇ ਸ਼ਾਮ ਜੋ ਹੈ ਗੋਲੀਬਾਰੀ ਹੋਈ ਹੈ। ਜਸਪਾਲ ਸਿੰਘ ਨਾਮਕ ਨੌਜਵਾਨ ਦੇ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ ਦੂਸਰੇ ਧਿਰ ਦੇ ਵੱਲੋਂ ਤੇ ਉਸ ਤੋਂ ਬਾਅਦ ਹੁਣ ਪੁਲਿਸ ਜੋ ਹੈ ਮਾਮਲੇ ਦੀ ਜਾਂਚ ਪੜਤਾਲ ਦੇ ਵਿੱਚ ਜੁਟੀ ਹੋਈ ਹੈ। ਜੋ ਆਰੋਪੀ ਹੈ ਉਸ ਦੀ ਭਾਲ ਦੇ ਲਈ ਟੀਮਾਂ ਜੋ ਹੈ ਉਹ ਲਗਾਤਾਰ ਕੰਮ ਕਰ ਰਹੀਆਂ ਨੇ।